ਵਿਹੜੇ ਦੇ ਵਿੱਚ ਅੱਜ ਦਿਵਿਆਂਗ ਬੱਚਿਆਂ ਦਾ ਜੋ ਪ੍ਰੋਗਰਾਮ ਹੋ ਰਿਹਾ ਹੈ, ਉਹਨਾਂ ਨੂੰ ਇੱਥੇ ਆਉਣ ਤੇ ਅਸੀਂ ਆਪਣੇ ਵੱਲੋਂ ਜੀ ਆਇਆਂ ਆਖਦੇ ਹਾਂ, ਮੋਸਟ welcome ਕਰਦੇ ਹਾਂ। ਜਿਨ੍ਹਾਂ ਨੇ ਪੂਰੇ ਬਲਾਕ ਦੇ ਵਿੱਚੋਂ ਸਰਕਾਰੀ ਪ੍ਰਾਇਮਰੀ ਸਕੂਲ ਖਾਈ ਨੂੰ ਚੁਣਿਆ ਅਤੇ ਇਸ ਵਿਹੜੇ ਦੇ ਵਿੱਚ ਜਾ ਕੇ ਰੌਣਕਾਂ ਲਾਈਆਂ ਹੈ। ਮੈਂ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ ਔਰ ਜੀ ਆਇਆਂ ਆਖਦਾ ਹਾਂ, ਜਿਨ੍ਹਾਂ ਨੇ ਸਾਨੂੰ ਇਹਨਾਂ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਅਤੇ ਅੱਗੇ ਤੋਂ ਵੀ ਇਹ ਸਾਨੂੰ ਇਹੋ ਜਿਹੇ ਮੌਕੇ ਦਿੰਦੇ ਰਹਿਣਗੇ। ਜਿੰਨਾ ਕੁ ਹੋ ਸਕਿਆ ਅਸੀਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ। ਅਤੇ ਅੱਜ ਜੋ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਹੈ, ਮੈਂ ਉਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੀ ਇਜਾਜ਼ਤ ਦਿੰਦਾ ਹਾਂ ਅਤੇ ਮਾਣ ਮਹਿਸੂਸ ਕਰਦਾ ਹਾਂ ਵੀ ਤੁਸੀਂ ਸਾਡੇ ਵਿਹੜੇ ਦੇ ਵਿੱਚ ਆਏ। ਧੰਨਵਾਦ।
यहाँ हर कदम कदम पे धरती बदले रंग, यहाँ की बोली में रंगोली सात रंग। धानी पगड़ी पहने मौसम है, नीली चादर ताने अंबर है, नदी सुनहरी हरा समंदर है, देस रंगीला, देस रंगीला, रंगीला, देस मेरा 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 रंगीला। सिंदूरी गानों वाला सूरज जो करे ठिठोली, शर्मीले खेतों को ढक ले चूनर पीली पीली। घूंघट में रंग चम चम चमकीला, देस रंगीला रंगीला, देस मेरा रंगीला, देस रंगीला रंगीला, देस मेरा रंगीला।
ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ। ਚਾਦਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ। ਜਿੱਥੇ ਅੱਡੀ ਮਾਰਦੀਆਂ ਵਿਹੜੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ।
ਜਾਵੀਂ ਦੱਸ ਕੇ, ਗਲਾਂ ਵਿੱਚ ਕੈਂਠੇ, ਕੰਨੀਂ ਮੁੰਦਰਾਂ ਤੇ ਡੋਲੇ ਤੇ ਤਵੀਤ ਕੱਸ ਕੇ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣ ਅਸ਼ਕੇ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣ ਅਸ਼ਕੇ। ਸੋਹਣਿਆਂ ਸ਼ੌਕੀਨਾਂ ਲੰਮੇ ਲੱਤਿਆਂ ਵੇ ਨੈਣ ਤੇਰੇ ਦਿਲ ਖੋਹਣ ਵੇ। ਦੇਖ ਤੇਰੀ ਜ਼ਬਾਨ ਵਰਗੀ ਵਿਸਾਖ ਤੈਨੂੰ ਨਿੱਤ ਆਉਣ ਵੇ। ਦੇਖ ਤੇਰੀ ਜ਼ਬਾਨ ਵਰਗੀ ਵਿਸਾਖ ਤੈਨੂੰ ਨਿੱਤ ਆਉਣ ਵੇ। ਮਾਰਦਾ ਏ ਡੰਡ ਵੱਡੇ ਟਾਈਏ ਪਿੰਡੇ ਉੱਤੇ ਤੇਰੇ ਚੱਸ ਕੇ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣ ਅਸ਼ਕੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਆ ਚੜ੍ਹ ਗਈ ਜਵਾਨੀ ਵੇਖ ਅੱਗ ਵਰਗੀ ਨੀ ਸਾਡੇ ਗੱਭਰੂ ਜੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਆਓ ਚਾਦਰਿਆਂ ਨਾਲ ਚੁੰਨੀਆਂ ਦੇ ਖਹਿੰਦੀਆਂ, ਹੋ ਚੁੰਨੀਆਂ ਦੇ ਖਹਿੰਦੀਆਂ। ਆ ਮੁੰਡਿਆਂ ਦੇ ਗਲਾਂ ਵਿੱਚ ਕੈਂਠੇ ਫੱਬਦੇ ਤੇ ਕੁੜੀਆਂ ਦੇ ਪੈਂਦੀਆਂ। ਪੱਗਾਂ ਨਾਲ ਕਰਦੀਆਂ ਮੈਚਿੰਗ ਸੂਟਾਂ ਦੇ ਅੱਜ ਕੁੜੀਆਂ ਹੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਆਓ ਧੜਕਾਂ ਦੇ ਨਾਲ ਗੱਭਰੂ ਨੇ ਤੁਰਦੇ, ਆਓ ਗੱਭਰੂ ਨੇ ਤੁਰਦੇ। ਆਓ ਵੇਖਣੇ ਨੂੰ ਕੁੜੀਆਂ ਦੇ ਜੁੜਦੇ, ਹੋ ਕੁੜੀਆਂ ਦੇ ਜੁੜਦੇ। ਆਓ ਮਾਲਕ ਮੁਰੱਬਿਆਂ ਦੀ ਤਿਲਕਦੀ ਫਿਰ ਤੁਰੀ ਜਾਂਦੀ ਸੀ ਵੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਆਓ ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਆਓ ਬੈਸ ਬੈਸ ਡਿੱਗ ਡਿੱਗ ਫੇਰ ਉੱਠਦਾ ਨੀ, ਵੇਖ ਫੇਰ ਉੱਠਦਾ। ਆਓ ਜਿਵੇਂ ਹੁੰਦਾ ਸੁੱਤਾ ਪਿਆ ਸ਼ੇਰ ਉੱਠਦਾ ਨੀ, ਵੇਖ ਸ਼ੇਰ ਉੱਠਦਾ। ਆਓ ਮਾਰੇ ਦੇ ਅਖਾੜਿਆਂ ਨੂੰ ਵੇਖਦੇ ਨੇ ਲੋਕੀ ਚੜ੍ਹ ਚੜ੍ਹ ਕੇ ਛੱਤਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ।
ਅੱਗੇ।
ਇੱਕੋ ਹੀਲ ਦੇ ਨਾਲ ਮੈਂ ਕੱਟਿਆ ਏ ਇੱਕ ਸਾਲ ਵੇ, ਮੈਨੂੰ ਕਦੇ ਤਾਂ ਲੈ ਜਿਆ ਕਰ ਤੂੰ ਸ਼ਾਪਿੰਗ ਮਾਲ ਵੇ। ਮੇਰੇ ਨਾਲ ਦੀਆਂ ਸਭ ਪਾਰਲਰ ਸਜਦੀਆਂ ਰਹਿੰਦੀਆਂ, ਹਾਏ ਹਾਈਲਾਈਟ ਕਰਾ ਦੇ ਮੇਰੇ ਕਾਲੇ ਵਾਲ ਵੇ। ਵੇ ਕਿੱਥੋਂ ਸਜਾ ਤੇਰੇ ਲਈ ਸਾਰੇ ਸੂਟ ਪੁਰਾਣਿਆ, ਹਾਏ ਪੁਰਾਣਿਆ। ਮੈਨੂੰ ਲਹਿੰਗਾ, ਮੈਨੂੰ ਲਹਿੰਗਾ ਲੈ ਦੇ ਮਹਿੰਗਾ ਜਾਂ ਮਰ ਜਾਣਿਆ, ਇੰਨੇ ਪੈਸੇ ਬਸ ਤੂੰ ਕਿੱਥੇ ਲੈ ਕੇ ਜਾਣਿਆ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚੜ੍ਹ ਗਈ ਜਵਾਨੀ ਵੇਖ ਅੱਗ ਵਰਗੀ ਨੀ ਸਾਡੇ ਗੱਭਰੂ ਜੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਆਓ ਚਾਦਰਿਆਂ ਨਾਲ ਚੁੰਨੀਆਂ ਨੇ ਖਹਿੰਦੀਆਂ, ਹੋ ਚੁੰਨੀਆਂ ਨੇ ਖਹਿੰਦੀਆਂ। ਆ ਮੁੰਡਿਆਂ ਦੇ ਗਲਾਂ ਵਿੱਚ ਕੈਂਠੇ ਫੱਬਦੇ ਤੇ ਕੁੜੀਆਂ ਦੇ ਮਹਿੰਦੀਆਂ। ਪੱਗਾਂ ਨਾਲ ਕਰਦੀ ਮੈਚਿੰਗ ਸੂਟਾਂ ਦੀ ਅੱਜ ਕੁੜੀਆਂ ਹੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ।
ਪਿੰਡ ਵੇਖ ਕੇ ਨਾ ਰੱਜੂ, ਅੱਧੀ ਧਰਤੀ ਤੇ ਵੱਜੂ। ਪਿੰਡ ਵੇਖ ਕੇ ਨਾ ਰੱਜੂ, ਅੱਧੀ ਧਰਤੀ ਤੇ ਵੱਜੂ। ਹਾਏ ਤਾਰੇ ਟੁੱਟ ਪੈਣੇ ਅਸਮਾਨ ਤੋਂ, ਤਾਰੇ ਟੁੱਟ ਪੈਣੇ ਅਸਮਾਨ ਤੋਂ। ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ। ਸੱਦਰਾਂ ਧਮਾਲਾਂ ਅੱਜ ਪਾਉਣ ਲੱਗੀਆਂ, ਪਿਆਰ ਚ ਸਰੰਗੀਆਂ ਵਜਾਉਣ ਲੱਗੀਆਂ, ਪਿਆਰ ਚ ਸਰੰਗੀਆਂ ਵਜਾਉਣ ਲੱਗੀਆਂ। ਕੋਈ ਲੱਗਣ ਪਿਆਰਾ ਲੱਗਾ ਜਾਨ ਤੋਂ, ਲੱਗਣ ਪਿਆਰਾ ਲੱਗਾ ਜਾਨ ਤੋਂ। ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ। ਵੇ ਜੁੱਤੀ ਲੈ ਦੇ ਘੁੰਗਰੂਆਂ ਵਾਲੀ, ਸਿਲਕ ਦੇ ਸੂਟ ਸਵਾ ਦੇ 40, ਮੇਲੇ ਵਿੱਚੋਂ ਇੱਕ ਪਰਾਂਦੀ, ਮੈਂ ਦੀ ਫਿਰਾਂ ਮੈਂ ਆਉਂਦੀ ਜਾਂਦੀ। ਚੂੜਾ ਰੰਗ ਰਾਤ ਬਾਂਹ ਚ ਪਵਾ ਦੇ ਹਾਣੀਆਂ, ਚੂੜਾ ਰੰਗ ਰਾਤ ਬਾਂਹ ਚ ਪਵਾ ਦੇ ਹਾਣੀਆਂ। ਵੇ ਮੈਨੂੰ ਗੱਡੇ ਤੇ ਪੰਜਾਬ ਕੁਆ ਦੇ ਹਾਣੀਆਂ, ਵੇ ਮੈਨੂੰ ਕੰਢੇ ਤੇ ਪੰਜਾਬ ਕੁਆ ਦੇ ਹਾਣੀਆਂ।
ਨੀ ਗੱਲ ਸੁਣ ਹੁਸਨ ਦੀ ਏ ਸਰਕਾਰੇ, ਹੌਲੀ ਆਪ ਤੂੰ ਨਖਰੇ ਭਾਰੇ। ਨੀ ਗੱਲ ਸੁਣ ਹੁਸਨ ਦੀ ਏ ਸਰਕਾਰੇ, ਹੌਲੀ ਆਪ ਤੂੰ ਨਖਰੇ ਭਾਰੇ। ਸਾਡੀ ਕਾਹਦੀ ਐ ਸਰਦਾਰੀ ਜੇ ਤੇਰੀ ਰਹਿ ਗਈ ਰੀਝ ਕੁਆਰੀ। ਤੈਨੂੰ ਸੋਨੇ ਵਿੱਚ ਸਾਰੀ ਹੀ ਬਣਾ ਦੂੰ ਗੋਰੀਏ, ਓਏ ਤੈਨੂੰ ਸੋਨੇ ਵਿੱਚ ਸਾਰੀ ਹੀ ਬਣਾ ਦੂੰ ਗੋਰੀਏ। ਨੀ ਤੇਰਾ ਕੱਲਾ ਕੱਲਾ ਸ਼ੌਂਕ ਮੈਂ ਪੁਗਾ ਦੂੰ ਗੋਰੀਏ, ਨੀ ਤੇਰਾ ਕੱਲਾ ਕੱਲਾ ਸ਼ੌਂਕ ਮੈਂ ਪੁਗਾ ਦੂੰ ਗੋਰੀਏ।
ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀਂ ਭੁੱਲ ਨਾ ਜਾਵੀਂ, ਸ਼ਾਮ ਨੂੰ ਹਾਰ ਸ਼ੀਸ਼ਾ ਲਿਆਵੀਂ। ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਪਾਉਂਦੀ ਨਹੀਂ। ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ। ਨਛੱਤਰਾ ਲੈ ਆਈ ਵੇ, ਲੈ ਆਈ ਵੇ, ਲੈ ਆਈ।
ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਸ ਮੁਕੱਦਸ ਧਰਤੀ ਦੇ ਕਸਟੋਡੀਅਨ ਸਰਦਾਰ ਸ਼ਮਸ਼ੇਰ ਸਿੰਘ ਜੀ, ਸਾਡੇ ਬੀਪੀਓ ਆਫਿਸ ਤੋਂ ਪਹੁੰਚੇ ਹੋਏ ਡੈਲੀਗੇਟਸ ਮੈਡਮ ਮਨਜਿੰਦਰ ਜੀ, ਸਰਦਾਰ ਸੁਲੱਖਣ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਬੜੇ ਹੀ ਵਰਦੀ ਟੀਚਰ ਸਾਹਿਬਾਨ ਅਤੇ ਬਹੁਤ ਹੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀਓ ਆਇਆਂ, ਖੁਸ਼ਾਮਦੀਦ, ਮੋਸਟ welcome. ਇਹ ਜੋ ਅੱਜ ਦਾ ਉਪਰਾਲਾ ਹੈ, ਮੇਰੀ ਜ਼ਿੰਦਗੀ ਦਾ, ਮੇਰੇ 10-11 ਸਾਲ ਦੇ ਐਕਸਪੀਰੀਅੰਸ ਦਾ ਇਹ ਫਸਟ ਪ੍ਰੋਗਰਾਮ ਹੈ ਕਿ ਜਿੱਥੇ ਮੈਂ ਹਿੱਸਾ ਲੈ ਰਿਹਾ, ਭਾਗ ਲੈ ਰਿਹਾ ਜਾਂ ਉਹਨਾਂ ਬੱਚਿਆਂ ਨੂੰ ਦੇਖ ਰਿਹਾ, ਦਿਵਿਆਂਗ ਬੱਚਿਆਂ ਨੂੰ ਦੇਖ ਰਿਹਾ। ਪਰ ਜੇ ਮੈਂ ਇਹਨਾਂ ਬੱਚਿਆਂ ਵੱਲ ਦੇਖਾਂ ਕਿ ਇਹਨਾਂ ਨੇ ਇੰਨਾ ਉਸ ਧਾਰਾ ਤੋਂ ਅੱਗੇ ਹੋ ਕੇ ਪਰਫਾਰਮੈਂਸਸ ਦਿੱਤੀਆਂ ਨੇ। ਲੜਕੀ ਨਿਹਾਲ ਸਿੰਘ ਵਾਲਾ ਸਕੂਲ ਤੋਂ ਮੈਂ ਦੇਖ ਰਿਹਾ, ਬਹੁਤ ਅੱਛੇ ਮੂਵਸ ਨੇ। ਸਮਾਧ ਸਕੂਲ ਦੇ ਬੱਚੇ ਭੰਗੜਾ ਕਰਕੇ ਗਏ ਆ। ਮੁੰਡੇ ਕਿੰਨੇ ਸੋਹਣੇ ਬੈਠੇ ਆ। ਹੀਅਰਿੰਗ ਐਂਡ ਲਿਸਨਿੰਗ ਡਿਸੇਬਿਲਿਟੀ ਉਹਨੂੰ ਹੈਗੀ ਆ, ਪਰ ਭੰਗੜਾ ਕਿੰਨਾ ਸੋਹਣਾ ਪਾ ਰਿਹਾ, ਕਿੰਨੇ ਸੋਹਣੇ ਮੂਵਸ ਨੇ। They can do better. ਬਹੁਤ ਬਹੁਤ ਚੰਗਾ ਕਰ ਸਕਦੇ ਆ, ਬਹੁਤ ਚੰਗਾ। ਆਪ ਦੇਖੋ, ਇਹਦੀ ਉਦਾਹਰਨ ਦੇਣ ਦੀ ਮੈਨੂੰ ਕੋਈ ਲੋੜ ਨਹੀਂ। ਸਭ ਤੋਂ ਵੱਡੀ ਉਦਾਹਰਨ ਇਹ ਹੈ ਕਿ ਇਹ ਸਭ ਸਾਡੇ ਸਾਹਮਣੇ ਹੁਣ ਅੱਜ ਪ੍ਰਤੱਖ ਪਰਫਾਰਮ ਕਰਕੇ ਗਏ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਬਲਾਕ ਨਿਹਾਲ ਸਿੰਘ ਵਾਲਾ ਦੀ ਟੀਮ ਸਾਰੀ, ਸਾਰੇ ਟੀਚਰ ਸਾਹਿਬਾਨ, ਸਾਰੇ ਵਧਾਈ ਦੇ ਪਾਤਰ ਹੋ ਕਿ ਤੁਸੀਂ ਇਹ ਉਪਰਾਲਾ ਕੀਤਾ। ਇਹ ਉਪਰਾਲੇ ਸਾਲ ਦੇ ਵਿੱਚ ਕਈ ਹੋਣੇ ਚਾਹੀਦੇ ਆ। ਮੈਨੂੰ ਇੰਨਾ ਆਨੰਦ ਆ ਰਿਹਾ ਸੀ, ਇੰਨਾ ਖੁਸ਼ੀ ਮਹਿਸੂਸ ਹੋ ਰਹੀ ਸੀ ਕਿ ਇਹਨਾਂ ਬੱਚਿਆਂ ਨੇ ਇੰਨਾ ਵਧੀਆ ਪਰਫਾਰਮ ਕੀਤਾ, ਇੰਨਾ ਵਧੀਆ। ਉਹ ਦੋ ਲਾਈਨਾਂ ਦੇ ਨਾਲ ਸਮਾਪਤੀ ਕਰੂੰਗਾ।
ਹਰ ਆਦਮੀ ਚ ਹੁੰਦਾ ਇੱਕ ਫਕਰ ਫਕੀਰ, ਹਰ ਆਦਮੀ ਦੇ ਅੰਦਰ ਅਯਾਸ਼ ਹੁੰਦਾ ਏ। ਹਰ ਆਦਮੀ ਚ ਹੁੰਦਾ ਇੱਕ ਨੇਕ ਇਨਸਾਨ, ਹਰ ਆਦਮੀ ਦੇ ਅੰਦਰ ਬਦਮਾਸ਼ ਹੁੰਦਾ ਏ। ਹੋਣ ਜਿੱਦਾਂ ਦੇ ਹਾਲਾਤ ਬੰਦਾ ਉਦਾਂ ਦਾ ਹੋ ਜਾਂਦਾ। ਕਦੇ ਚੋਪੜੀ ਵੀ ਸੁੱਟੇ, ਕਦੇ ਸੁੱਕੀਆਂ ਵੀ ਖਾਂਦਾ। ਹੋਣ ਜਿੱਦਾਂ ਦੇ ਹਾਲਾਤ ਬੰਦਾ ਉਦਾਂ ਦਾ ਹੋ ਜਾਂਦਾ। ਕਦੇ ਚੋਪੜੀ ਵੀ ਸੁੱਟੇ, ਕਦੇ ਸੁੱਕੀਆਂ ਵੀ ਖਾਂਦਾ। ਜਿਹੜਾ ਬੰਦਾ ਖੁਸ਼ੀ ਖੇੜਿਆਂ 'ਚ ਅੰਬਰਾਂ ਨੂੰ ਛੂਹੇ, ਉਹੀ ਦੁੱਖਾਂ ਵਿੱਚ ਅੱਤ ਦਾ ਨਿਰਾਸ਼ ਹੁੰਦਾ ਏ। ਹਰ ਆਦਮੀ 'ਚ ਹੁੰਦਾ ਇੱਕ ਫਕਰ ਫਕੀਰ, ਹਰ ਆਦਮੀ ਦੇ ਵਿੱਚ ਬਦਮਾਸ਼ ਹੁੰਦਾ ਏ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੈਸ ਪੰਜਾਬ 24। ਅੱਜ ਸਾਡੀ ਮੀਡੀਆ ਟੀਮ ਸਰਕਾਰੀ ਪ੍ਰਾਇਮਰੀ ਸਕੂਲ ਖਾਈ ਵਿੱਚ ਪਹੁੰਚੀ ਹੈ। ਇੱਥੇ ਇੱਕ ਫੰਕਸ਼ਨ ਕਰਾਇਆ ਗਿਆ ਦਿਵਿਆਂਗ ਬੱਚਿਆਂ ਦਾ ਤੇ ਸਰ ਨਾਲ ਕਰਦੇ ਗੱਲਬਾਤ। ਸਰ ਜੀ, ਇੱਥੇ ਬਲਾਕ ਪੱਧਰ ਤੇ ਦਿਵਿਆਂਗ ਬੱਚਿਆਂ ਦਾ ਜੋ ਪ੍ਰੋਗਰਾਮ ਕਰਾਇਆ ਗਿਆ, ਵੱਖ-ਵੱਖ ਪੇਂਟਿੰਗਾਂ ਸਜਾਈਆਂ ਗਈਆਂ ਤੇ ਵੱਖ-ਵੱਖ ਤਰੀਕੇ ਨਾਲ ਬੱਚਿਆਂ ਨੇ ਇੱਥੇ ਅੱਜ ਜੋ ਪ੍ਰੋਗਰਾਮ ਲਿਖਿਆ ਸੀਗਾ ਤੇ ਉਹ ਕਿਵੇਂ ਹੋਇਆ, ਤੁਹਾਨੂੰ ਕਿਵੇਂ ਲੱਗਦਾ ਕਿ ਅੱਜ ਉਹ ਪੂਰਾ ਹੋ ਗਿਆ ਤੇ ਕਿਵੇਂ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਮੀਡੀਆ ਰਾਹੀਂ?
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਖਾਈ ਵਿਖੇ ਬਲਾਕ ਪੱਧਰੀ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦਾ ਜੋ ਬਲਾਕ ਪੱਧਰੀ ਪ੍ਰੋਗਰਾਮ ਹੋਇਆ ਹੈ, ਉਹ ਬਹੁਤ ਹੀ ਕਾਬਲੇ ਤਾਰੀਫ ਸੀ। ਬਹੁਤ ਹੀ ਵਧੀਆ ਢੰਗ ਨਾਲ ਬੱਚਿਆਂ ਨੂੰ ਤਿਆਰੀ ਕਰਾਈ ਗਈ। ਰਿਸੋਰਸ ਰੂਮ ਦੇ ਵੱਖ-ਵੱਖ ਇੰਚਾਰਜ ਜਿਹੜੇ ਇੱਥੇ ਬੱਚਿਆਂ ਨੂੰ ਲੈ ਕੇ ਆਏ ਹੈ, ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੂੰ ਤਿਆਰੀ ਕਰਾ ਕੇ ਇੱਥੇ ਜਿਵੇਂ ਸੋਲੋ ਡਾਂਸ ਹੋ ਗਿਆ, ਪੇਂਟਿੰਗ ਹੋ ਗਈ, ਗੀਤ ਹੋ ਗਏ ਅਤੇ ਇਸ ਤਰ੍ਹਾਂ ਉਹਨਾਂ ਨੇ ਆਪੋ ਆਪਣੀ ਪਰਫਾਰਮੈਂਸ ਦਿੱਤੀ ਹੈ। ਕੁੜੀਆਂ ਨੇ ਗਿੱਧੇ ਦੀ ਅਤੇ ਬੱਚਿਆਂ ਨੇ, ਲੜਕਿਆਂ ਨੇ ਭੰਗੜੇ ਦੀ ਜੋ ਪਰਫਾਰਮੈਂਸ ਦਿੱਤੀ ਹੈ, ਉਹ ਬਹੁਤ ਹੀ ਕਾਬਲੇ ਤਾਰੀਫ ਸੀਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ ਉਹ ਕਰਾਉਂਦੇ ਰਵਾਂਗੇ, ਕਿਉਂਕਿ ਇਹ ਜੋ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਹਨ, ਇਹ ਕੁਝ ਆਮ ਬੱਚਿਆਂ ਦੇ ਨਾਲੋਂ ਕੁਝ ਹਟ ਕੇ ਹੁੰਦੇ ਹਨ। ਇਸ ਲਈ ਅਸੀਂ ਇਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ। ਇਹਨਾਂ ਨੂੰ ਅਸੀਂ ਮਤਲਬ ਕਿ ਨਾਲ ਨਾਲ ਉਸ ਤਰ੍ਹਾਂ ਦੀ ਸਹੂਲਤ ਦੇਣੀ ਹੁੰਦੀ ਹੈ ਤੇ ਇਹਨਾਂ ਬੱਚਿਆਂ ਦੇ ਲਈ ਵੀ ਅਸੀਂ ਬਹੁਤ ਕੁਝ ਕਰਨਾ ਹੁੰਦਾ ਹੈ। ਔਰ ਸਾਰੇ ਰਿਸੋਰਸ ਰੂਮ ਦੇ ਅਧਿਆਪਕ ਸਾਹਿਬਾਨ ਹੈ, ਉਹਨਾਂ ਨੇ ਇੱਥੇ ਆ ਕੇ ਜੋ ਸ਼ਮੂਲੀਅਤ ਕਰਾਈ ਹੈ, ਉਹ ਬਹੁਤ ਹੀ ਕਾਬਲੇ ਤਾਰੀਫ ਸੀ। ਬਹੁਤ ਬਹੁਤ ਧੰਨਵਾਦ।